ਅੱਜ ਕੱਲ ਬੜਾ ਇੱਕ ਸੈਂਸੇਸ਼ਨਲ ਕੇਸ ਹੋਇਆ ਜਿਹਦੇ ਵਿੱਚ ਹੁਸ਼ਿਆਰਪੁਰ ਸਰਾਵਾ ਮਾਰਕੀਟ ਚੋਂ ਇੱਕ 골ਡ ਸ্মਿਥ ਦੀ ਸ਼ਾਪ ਤੇ ਸਰਾਵਾ ਸਰਾਫਾ ਮਾਰਕੀਟ ਚ ਇੱਕ ਰੋਬਰੀ ਹੋਈ ਜਿਹਦੇ ਵਿੱਚ ਪ੍ਰਾਇਮਰੀਲੀ ਦੱਸਿਆ ਗਿਆ ਕਿ ਦੋ ਲੋਕ ਆਏ ਤੇ ਜਿਨ੍ਹਾਂ ਨੇ 골ਡ ਸ্মਿਥ ਦੇ ਐਮਪਲੋਏ ਨੂੰ ਬਣ ਕੇ ਉਹਦਾ ਮੂੰਹ ਬਣ ਕੇ ਹੱਥ ਬਣ ਕੇ ਤੇ ਉੱਥੋਂ ਲਗਭਗ 1 ਕਿਲੋ ਸੋਨਾ 10 ਕਿਲੋ ਚਾਂਦੀ ਤੇ ਲਗਭਗ 23 ਲੱਖ ਰੁਪਏ ਜਿਹੜੇ ਹੈਗੇ ਉਹ ਲੁੱਟ ਕੇ ਲੈ ਗਏ ਇਮੀਡੀਏਟਲੀ ਸਾਡੀ ਟੀਮ ਡੀਐਸਪੀ ਸਿਟੀ ਐਸਪੀਡੀ ਇਨਚਾਰਜ ਸੀਆਈਏ ਐਸਐਚਓ ਸਿਟੀ ਤੇ ਸਾਰਿਆਂ ਨੇ ਰਿਸਪੌਂਡ ਕੀਤਾ ਇਮੀਡੀਏਟਲੀ ਪਹੁੰਚੇ ਸਾਰੀ ਇਨਵੈਸਟੀਗੇਸ਼ਨ ਹੁਣ ਕੀਤੀ ਮੈਂ ਵੀ ਸਪੌਟ ਵਿਜ਼ਿਟ ਕੀਤਾ ਤੇ ਵਿਥਿਨ 12 ਆਵਰਸ ਅਸੀਂ ਜਿਹੜਾ ਹੈਗਾ ਇਸ ਕੇਸ ਨੂੰ ਕ੍ਰੈਕ ਕਰ ਸਕੇ ਤੇ ਕ੍ਰੈਕ ਕਰਨ ਤੋਂ ਬਾਅਦ ਜਿਹੜਾ ਹੈਗਾ ਜਿਹੜੇ ਐਕਚੁਅਲ ਦੋਸ਼ੀ ਇਸ ਇਨਵੋਲਡ ਸੀਗੇ ਉਹਨਾਂ ਨੂੰ ਵਿਥਿਨ 24 ਆਵਰਸ ਅਸੀਂ ਅਰੈਸਟ ਕੀਤਾ ਤੇ ਅਰੈਸਟ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ ਉਹ ਗੱਲ ਸਾਹਮਣੇ ਆਈ ਕਿ ਜਿਹੜਾ ਗੌਲਸਮਿਥ ਦਾ EMPLOYE ਸੀਗਾ ਇੱਕ ਜਿਨੇ ਸਾਰਾ ਜਿਹੜਾ ਦਸਰਿਆ ਸੀਗਾ ਕਿ ਮੇਰੇ ਹੱਥੋਂ ਬੰਦ ਕੇ ਤੇ ਮੇਰੇ ਤੋਂ ਲੁੱਟ ਕੇ ਲੈ ਗਏ ਉਹ ਹੀ ਵਾਸ ਪਾਰਟ ਆਫ ਦੀ ਕਨਸਪਰੇਸੀ ਤੇ ਉਹਨੇ ਜਿਹੜਾ ਹੈਗਾ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਆ ਸਾਰਾ ਰੋਬਰੀ ਦਾ ਪੂਰੀ ਕਹਾਣੀ ਰਚੀ ਤੇ ਆਪਣੇ ਸਾਥੀਆਂ ਨਾਲ ਮਿਲ ਕੇ ਇਹਨੇ ਸਾਰੀ ਲੁੱਟ ਨੂੰ ਅੰਜਾਮ ਦਿਲਾਇਆ ਇਹਦੇ ਸਾਥੀਆਂ ਨੂੰ ਸਾਡੀ ਟੀਮ ਨੇ ਕਰਨਾਲ ਤੋਂ ਜਾ ਕੇ ਅਰੈਸਟ ਕੀਤਾ ਲੇਟ ਨਾਈਟ ਤੇ ਤਿੰਨੋਂ ਦੋਸ਼ੀ ਹੁਣ ਸਾਡੀ ਹਿਰਾਸਤ 'ਚ ਹੈਗੇ ਜਿਦੇ ਵਿੱਚ ਗੋਲਡ ਸਮਿਥ ਦਾ ਏਮਪਲੋਈ ਯੋਗੇਸ਼ਾ ਦਾ ਉਸ ਤੋਂ ਇਲਾਵਾ ਉਹਦੇ ਜਿਹੜੇ ਦੋ ਸਾਥੀ ਸੀਗੇ ਇੱਕ ਕ੍ਰਿਸ਼ਨ ਲਾ ਕਪੂਰ ਤੇ ਇੱਕ ਸੰਦੀਪ ਕਪੂਰ ਕ੍ਰਿਸ਼ਨ ਲਾ ਕਪੂਰ ਤੇ ਸੰਦੀਪ ਕਪੂਰ ਦੋਨੋਂ ਫਾਦਰ ਐਂਡ ਸੰਦ ਹੈ ਤੇ ਇਹਨਾਂ ਨੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਸਾਡੀ ਟੀਮ ਨੇ ਉੱਥੇ ਦੋਨੋਂ ਦੋਸ਼ੀ ਕਾਬੂ ਕੀਤੇ करनाल ਜਾ ਕੇ ਤੇ ਪਲੱਸ ਉਸ ਤੋਂ ਜਿਹੜੇ ਮੌਕੇ ਤੋਂ 800 ਗ੍ਰਾਮ 골ਡ ਰਿਕਵਰ ਕੀਤਾ ਗਿਆ 2.5 ਕਿਲੋ ਸਿਲਵਰ ਰਿਕਵਰ ਕੀਤੀ ਗਈ ਤੇ ਉਸ ਤੋਂ ਇਲਾਵਾ 22 ਲੱਖ 50 ਹਜ਼ਾਰ ਰੁਪਏ ਰਿਕਵਰ ਸਾਡੀ ਟੀਮ ਵੱਲੋਂ ਕੀਤੇ ਗਏ ਹੈਗੇ ਇਸ ਕਰਕੇ ਇਸ ਕੇਸ 'ਚ ਜਿੰਨੀ ਵਾਰਦਾਤ 'ਚ ਲੂਟ ਹੋਈ ਸੀਗੀ ਉਹ ਸਾਰੀ ਦੀ ਸਾਰੀ ਐਜ਼ ਇਟ ਇਜ਼ ਰਿਕਵਰ ਕਰ ਲਈਤੀ ਗਈ ਹੈਗੀ ਬਾਕੀ ਜਿਹੜਾ ਇਹਨਾਂ ਦਾ ਤਿੰਨੋਂ ਬੰਦੇ ਦਾ ਜਿਹੜਾ ਹੈਗਾ ਉਹ ਫਰਦਰ ਰਿਮਾਂਡ ਲੈ ਕੇ ਆ ਸੀ ਔਰ ਇਨਵੈਸਟੀਗੇਟ ਕਰਾਂਗੇ ਕਿ ਕਿਤੇ ਕੋਈ ਔਰ ਕਿਸਦਾ ਇਨਵੋਲਵ ਜਿਹੇਸ਼ ਜਦੋਂ ਤੋਂ ਕੰਮ ਕਰ ਰਿਹਾ ਸੀ ਇਹਨਾਂ ਤੇ ਜਿਹੜੇ ਸੰਦੀਪ ਔਰ ਰਿਸ਼ਨਾ ਹੈ ਕਿਵੇਂ ਸੰਪਰਕ ਤੇ ਹੈ ਜਿਹੜਾ ਯੋਗੇਸ਼ ਹੈਗਾ ਉਹ ਪਿਛਲੇ ਲਗਭਗ ਕਾਫੀ ਟਾਈਮ ਤੋਂ ਇਧਾ ਏਮਪਲੋਈ ਹੈਗਾ ਬਟ ਪਿਛਲੇ ਲਗਭਗ 1 ਮਹੀਨੇ ਤੋਂ ਜਿਹੜਾ ਹੈਗਾ ਉਹ ਮਾਲਕ ਇਹਨਾਂ ਦਾ ਬਾਹਰ ਗਿਆ ਹੋਆ ਸੀਗਾ ਛੁੱਟੀ ਤੇ ਤੇ ਛੁੱਟੀ ਮਨਾਣ ਦੇ ਸਬ ਨਾਲ ਤੇ ਪਿਛਲੇ 1 ਮਹੀਨੇ ਤੋਂ ਲਗਭਗ ਆਈ ਦਾ ਇਨ ਇਦੇ ਨਾਲ ਹੀ ਤਾਂ ਇੱਕ ਕੋ-ਐਮਪਲੋਈ ਹੈਗਾ ਜਿਹੜਾ ਜਿਹਦਾ ਨਾਮ ਕੁਸ਼ਾਲ ਪਿਕਾਜੀ ਹੈਗਾ ਤੇ ਉਹ ਦੋਨੋਂ ਸ਼ਾਪ ਸੰਭਾਲ ਰਹੇ ਸੀਗੇ ਸਾਰਾ ਟਰਾਂਜੈਕਸ਼ਨ ਔਰ ਸਾਰਾ ਟਰੇਡ ਦੋਨੋਂ ਹੀ ਮਿਲ ਕੇ ਕਰ ਰਹੇ ਸੀਗੇ ਤੇ ਇਹਨਾਂ ਨੇ ਫਿਰ ਇਸਨੇ yogesh ਨੇ ਜਿਹੜਾ ਹੈਗਾ ਆ ਸਾਰਾ ਕਨਸਪਾਇਰ ਕੀਤਾ ਜਿਹੜੀ ਚੀਜ਼ ਸਾਹਮਣੇ ਹਾਲੇ ਇੰਕਲਮਰੀ ਜਿਹੜੀ ਆਈ ਹੈਗੀ ਉਹ ਆਈ ਹੈਗੀ ਕਿ ਵੀ ਇਹਦਾ ਆਪਣੇ ਮਾਲਕ ਦੇ ਨਾਲ 3-4 ਲੱਖ ਲੱਖ ਰੁਪਏ ਦਾ ਰੋਲਾ ਸੀਗਾ ਤੇ ਉਹ ਮਾਲਕ ਤੋਂ ਪੈਸੇ ਲੈਣੇ ਸੀਗੇ ਕੁਝ ਯੋਗ ਇਸ ਦਾ ਜੋ ਉਹਨੇ ਕਲੇਮ ਕੀਤਾ ਹਾਲੇ ਇਹਨਾਂ ਤੇ ਉਹਨਾਂ ਨੇ ਆਣਾ ਹੈਗਾ ਮੇਬੀ ਕੀ ਨਿਕਲੇਗਾ ਕੀ ਨਹੀਂ ਉਹ ਤਾਂ ਬਾਅਦ ਚ ਅਸੀਂ ਇਨਵੈਸਟੀਗੇਸ਼ਨ ਚ ਨਿਕਲ ਕੇ ਆਏਗਾ ਦੇ ਉਹਨੇ ਜਿਹੜਾ ਹੈਗਾ ਇਸ ਕਰਕੇ ਆਪਣੇ ਬੈਸਿਟੀਗਲ ਵਾਲੇ ਕੋ ਇੱਕ ਕੰਡੀਸ਼ਨ ਔਰ ਲਾਲਚ ਆ ਕੇ ਇਹਨੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਨਹੀਂ ਨਹੀਂ ਇਦਾਂ ਨਹੀਂ ਹੈਗਾ ਜਦੋਂ ਇਹਨਾਂ ਨੇ ਰਿਪੋਰਟ ਕੀਤਾ ਉਦੋਂ ਇਹਨਾਂ ਨੇ ਲੰਮਸਮ 1 ਕਿਲੋ ਸੋਨਾ ਤੇ 3 ਕਿਲੋ ਚਾਂਦੀ ਤੇ 23 ਲੱਖ ਰੁਪਏ ਇਹਨਾਂ ਨੇ ਕਲੇਮ ਕੀਤੇ ਜਿਹੜੇ ਅਕਾਊਂਟਸ ਇਹਨਾਂ ਦੇ ਹੈਗੇ ਤੇ ਅਕਾਊਂਟ ਬੁਕਸ ਹੈਗੀਆਂ ਤੇ ਉਹਦੇ ਹਿਸਾਬ ਨਾਲ ਕੈਲੀਬ੍ਰੇਟ ਕਰਕੇ ਇਹਨਾਂ ਦੇ ਓਨਰ ਆ ਰਹੇ ਹੈਗੇ ਉਹ ਐਡਜੈਕਟ ਫਿਗਰ ਨਿਕਲ ਕੇ ਆ ਜਾਏ ਕਿ ਸਾਹਮਣੇ ਕਿ ਵੀ ਐਕਚੁਅਲ ਚ ਕਿੰਨਾ ਹੋ ਸਕਦਾ ਹੈਗਾ ਕਿ ਵੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਪਿਛਲੇ 1 ਮਹੀਨੇ ਤੋਂ ਆਹ ਬੰਦਾ ਖੁਦ ਹੀ ਸ਼ਾਪ ਦਾ ਓਨਰ ਹੈਗਾ ਤੇ ਹੋ ਸਕਦਾ ਕੁਝ ਇਨੇ 골ਡ ਇਹਨਾਂ ਨੂੰ ਦਿੱਤਾ ਹੋਵੇ ਕੁਝ ਜਿਹੜਾ ਹੈਗਾ ਖੁਦ ਦੇ ਖੁਦ ਬੁਦਬੁਦ ਕਰਤਾ ਹੋਵੇ ਹੋ ਸਕਦਾ ਹੈਗਾ ਐਕਚੁਅਲ ਚ ਨਹੀਂ ਗਿਆ ਹੋਵੇ ਤੋ ਉਹਨੇ ਲਮਸਮ ਚ ਦੱਸਿਆ ਹੈਗਾ ਸਾਡੇ ਵੱਲੋਂ ਜਿਹੜੀ ਰਿਕਵਰੀ ਕੀਤੀ ਗਈ ਹੈ ਕਿ ਐਸ ਇਟ ਇਜ਼ 100% ਰਿਕਵਰੀ ਜਿਹੜੀ ਹੈਗੀ ਉਹ ਆ ਗਈ ਤਾਂ which is close to the claimed figure ਸਰ ਕਿੰਨੇ ਸਮੇਂ ਦੇ ਵਿੱਚ ਇਹ ਸਾਰਿਆਂ ਘਟਨੇ ਨੂੰ ਜਾਣਦੇ ਕਿ ਪ੍ਰਾਪਤ ਜਿਹੜਾ ਆ ਇਨਸੀਡੈਂਟ ਹੋਇਆ ਲਗਭਗ ਆਧੇ ਘੰਟੇ ਦਾ ਇਨਸੀਡੈਂਟ ਸੀਗਾ ਜਿਦੇ ਵਿੱਚ ਬੰਦਾ ਆਂਦਾ ਹੈਗਾ ਸਾਰੀ ਵਾਰਦਾਤ ਨੂੰ ਅੰਜਾਮ ਦੇ ਕੇ ਵਾਪਸ ਨਿਕਲ ਜਾਂਦਾ ਹੈਗਾ ਇਥੇ ਇੱਕ ਸਸਪੀਸ਼ਨ ਵਾਲੀ ਗੱਲ ਆ ਵੀ ਸੀ ਕਿ ਉਹ ਵਾਰਦਾਤ ਤੋਂ ਕਾਫੀ ਦਿਨ ਬਾਅਦ ਇੱਥੇ ਆਪਣੇ ਸਰਾਬਾ ਮਾਰਕੀਟ ਦੇ ਪ੍ਰਧਾਨ ਜੀ ਬੈਠੇ ਹੈਗੇ ਉਹਨਾਂ ਨੂੰ ਲਗਭਗ 1.5 ਘੰਟੇ ਬਾਅਦ ਇਨਫੋਰਮੇਸ਼ਨ ਉਹਨਾਂ ਨੇ ਦਿੱਤੀ ਕਿ ਵੀ ਜਿਹੜਾ ਹੈਗਾ ਉਹ ਇਨਸੀਡੈਂਟ ਹੋਇਆ ਹੈਗਾ ਉੱਥੇ ਇਕੱਲੇ ਹੀ ਗਿਆ ਕਿ ਇਸ ਦੇ ਸਾਥ ਜਿਹੜੇ ਨੇ ਪਿੱਟਾ ਵਾ ਉਹ ਉੱਥੇ ਹੁੰਦੇ ਸੀਗੇ ਨਹੀਂ ਇਹਦਾ ਜਿਹੜਾ ਫਾਦਰ ਸੀਗਾ ਉਹ ਬਾਹਰ ਮੌਜੂਦ ਸੀਗਾ ਇਹਨਾਂ ਨੇ ਜਿਹੜਾ ਹੁਣ ਪੁਸਤਾਸ ਤੋਂ ਸਾਹਮਣੇ ਆਇਆ ਹੈਗਾ ਕਿ ਲੁਧਿਆਣੇ ਤੱਕ ਬਸਤੇ ਬੈਠ ਕੇ ਆਏ ਕਰਨਾਲ ਤੋਂ ਲੁਧਿਆਣੇ ਤੋਂ ਉਹਨਾਂ ਨੇ ਇੱਕ ਟੈਕਸੀ ਹਾਇਰ ਕੀਤੀ ਜਿਹੜੀ ਟੈਕਸੀ ਇੱਥੇ ਸੀਗੀ ਤੇ ਫਾਦਰ ਟੈਕਸੀ 'ਚ ਬੈਠਾ ਸੀਗਾ ਤੇ ਫਿਰ ਉਹ ਉੱਥੇ ਜਾ ਕੇ ਟੈਕਸੀ ਲੈ ਕੇ ਵਾਪਸ ਲੁਦੇਣਾ ਗਿਆ ਲੁਦੇਣਾ ਤੋਂ ਫੇਰ ਵਾਪਸ ਬੱਸ 'ਤੇ ਬੈਠਦੇ ਗਏ ਨਹੀਂ ਨਹੀਂ ਹਾਲੇ ਤੱਕ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਹੈਗਾ ਅਸੀਂ ਔਰ ਵੈਰੀਫਾਈ ਕਰਾਂਗੇ ਟੈਕਸੀ ਵਾਲਾ ਨੰਬਰ ਤਾਂ ਹੈ ਕਿ ਕੁਝ ਜੈ ਜਿਹੜਾ ਏਕ ਅਕਿਊਜ਼ਡ ਹੈਗਾ ਯੋਗੇਸ਼ਾ ਦਾ ਉਹ ਆਪਣਾ ਮਹਾਰਾਸ਼ਟਰ ਦਾ ਰਹਿਣ ਵਾਲਾ ਹੈਗਾ ਦੂਜੇ ਦੋ ਕਿਉਂ ਜਿਹੜੇ ਉਹਦੇ ਸਾਥ ਜਿਹੜੇ ਵਾਰਦਾਤ ਚ ਅੰਜਾਮ ਦਿੱਤਾ ਜਿਨ੍ਹਾਂ ਨੇ ਕ੍ਰਿਸ਼ਨਾ ਕਪੂਰ ਤੇ ਸੰਦੀਪ ਕਪੂਰ ਉਹ ਕਰਨਾਲ ਦੇ ਰਹਿਣ ਵਾਲਾ ਹੈ ਠੀਕ ਥੈਂਕ ਯੂ